ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Friend Boutique ਮੁਕਤਸਰ ਤੋਂ। ਲੋ ਜੀ, ਅੱਜ ਆਪਾਂ ਬਹੁਤ ਸੋਹਣੇ ਸੋਹਣੇ ਪ੍ਰਿੰਟ ਤੁਹਾਡੇ ਲਈ ਲੈ ਕੇ ਆਏ ਆ ਤੇ ਬਾਟਮ ਵਰਕ ਦੇ ਵਿੱਚ ਸੂਟਸ ਰੈਡੀ ਕਰਕੇ ਲੈ ਕੇ ਆਏ ਆ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ ਤੇ ਨਾਲ ਆਪਾਂ ਬਾਟਮ ਨੂੰ ਇਸ ਤਰੀਕੇ ਨਾਲ ਰੈਡੀ ਕੀਤਾ ਤੇ ਇਸੇ ਕਨਸੈਪਟ ਦੇ ਵਿੱਚ ਸੂਟ ਤਿਆਰ ਕਰਨ ਦੇ ਲਈ ਆਪਾਂ ਸੋਹਣੇ ਸੋਹਣੇ ਪ੍ਰਿੰਟ ਤੁਹਾਡੇ ਲਈ ਅਰੇਂਜ ਕੀਤੇ ਨੇ। ਫਸਟ ਪ੍ਰਿੰਟ ਜਿਹੜਾ ਹੈਗਾ ਤੁਹਾਨੂੰ ਦਿਖਾਉਣੇ ਆ ਜੀ, ਬਹੁਤ ਹੀ ਪਿਆਰਾ ਮਸਟਰਡ ਯੈਲੋ ਕਲਰ ਦਾ ਪ੍ਰਿੰਟ ਹੈ ਵਾਈਟ ਨਾਲ ਤੇ ਵਾਈਟ ਬਾਟਮ ਰਹੂਗੀ ਤੇ ਇਹਦੇ ਉੱਤੇ ਆਪਾਂ ਮਸਟਰਡ ਨਾਲ ਐਂਕਰ ਵਰਕ ਕਰਕੇ ਸੂਟ ਰੈਡੀ ਕਰ ਸਕਦੇ ਹਾਂ। ਜਿਹੜਾ ਵੀ ਤੁਹਾਨੂੰ ਪਸੰਦ ਹੋਇਆ, ਤੁਸੀਂ ਸਕਰੀਨਸ਼ਾਟ ਲੈ ਕੇ ਆਪਦਾ ਸੂਟ ਹੈ ਜਿਹੜਾ ਬੁੱਕ ਕਰਨਾ। ਇਹਦੇ ਵਿੱਚ ਬਹੁਤ ਸੋਹਣਾ ਪ੍ਰਿੰਟਡ ਸ਼ਰਟ ਰਹੂਗਾ, ਨਾਲ ਪੀਚ ਕਲਰ ਦੀ ਬਾਟਮ ਰਹੂਗੀ। ਆਪਾਂ ਮਲਟੀ ਕਲਰ ਨਾਲ ਐਂਕਰ ਵਰਕ ਕਰਕੇ ਇਹਨੂੰ ਰੈਡੀ ਕਰ ਸਕਦੇ ਹਾਂ। ਆ ਵੀ ਬਹੁਤ ਪਿਆਰਾ ਪ੍ਰਿੰਟ ਹੈ। ਸਾਰੇ ਕੈਂਬਰਿਕ ਕਾਟਨ ਦੇ ਪ੍ਰਿੰਟ ਰਹਿਣਗੇ, ਬਹੁਤ ਹੀ ਪਿਆਰੇ ਵੱਡੇ ਪਣੇ ਦੇ ਰਹਿਣਗੇ ਜੀ। 2 ਮੀਟਰ ਸਲਵਾਰ ਰਹੂਗੀ, 170 75 ਸ਼ਰਟ ਰਹੂਗੀ, ਮਤਲਬ 25 26 ਘੇਰੇ ਵਾਲੇ ਦਾ ਵੀ ਆਰਾਮ ਨਾਲ ਬਣ ਜਾਂਦਾ। ਤਾਂ ਇਹਦੇ ਉੱਤੇ ਵੀ ਤੁਸੀਂ ਐਵੇਂ ਐਂਕਰ ਵਰਕ ਕਰਾ ਕੇ ਸੂਟ ਰੈਡੀ ਕਰਾ ਸਕਦੇ ਹੋ। ਐਂਕਰ ਵਰਕ ਬਹੁਤ ਜ਼ਿਆਦਾ ਚੱਲ ਰਿਹਾ ਆ। ਬਹੁਤ ਹੀ ਸੋਹਣਾ ਗਰਲਿਸ਼ ਜਿਹਾ ਪ੍ਰਿੰਟ ਆਪਣੇ ਕੋਲੇ ਆਇਆ, ਜਿਹਦੇ ਵਿੱਚ ਮਲਟੀ ਕਲਰ, ਜਿਵੇਂ ਅੱਜ ਕੱਲ੍ਹ ਵੱਡੇ ਵੱਡੇ ਪ੍ਰਿੰਟ ਦਾ ਫੈਸ਼ਨ ਆ, ਤਾਂ ਮਲਟੀ ਕਲਰ ਸ਼ਰਟ ਰਹੂਗੀ, ਨਾਲ ਆਪਾਂ ਯੈਲੋ ਕਲਰ ਦੀ ਬਾਟਮ ਲਾਈ ਹੈਗੀ। ਬਹੁਤ ਹੀ ਸੋਹਣਾ ਕਲਰ ਕੰਬੀਨੇਸ਼ਨ ਰੈਡੀ ਹੋਇਆ। ਇਹਦੇ ਵਿੱਚ ਆਪਾਂ ਮੋਰ ਪੰਖੀਆ ਕਲਰ, ਰੈੱਡ ਕਲਰ ਨਾਲ ਬਾਟਮ ਦੇ ਉੱਤੇ ਐਂਕਰ ਵਰਕ ਕਰਾ ਕੇ ਇਹਨੂੰ ਰੈਡੀ ਕਰਾ ਸਕਦੇ ਹਾਂ। ਇਸੇ ਕਨਸੈਪਟ ਦੇ ਵਿੱਚ ਇਸੇ ਸ਼ਰਟ ਦੇ ਨਾਲ ਆਪਾਂ ਮੋਰ ਪੰਖੀਆ ਬਾਟਮ ਲਾ ਕੇ ਵੀ ਇਹਨੂੰ ਰੈਡੀ ਕਰ ਸਕਦੇ ਹਾਂ। ਇਹਦੇ ਤੇ ਆਪਾਂ ਯੈਲੋ ਨਾਲ, ਰੈੱਡ ਨਾਲ ਵਰਕ ਕਰਕੇ ਇਹਨੂੰ ਰੈਡੀ ਕਰ ਸਕਦੇ ਹਾਂ। ਇਹਨਾਂ ਚੋਂ ਜਿਹੜਾ ਵੀ ਸੂਟ ਤੁਹਾਨੂੰ ਚਾਹੀਦਾ, ਤੁਸੀਂ ਸਕਰੀਨਸ਼ਾਟ ਲੈਣਾ ਤੇ ਆਪਦੇ ਲਈ ਬੁੱਕ ਕਰਨਾ। Thank you.